ਈ ਆਹਨ ਸੁਸਹਿਜ ਸੁਪਾਏ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਅਰਸ ਹਾ ਕੋਰਸ ਹਾ ਉਦਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਵਨਾ ਦਾਵੇ ਸਾ ਸਜਣ ਸਚਾ ਪਾਤ ਸਾਹ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੋਹੀ ਸਭ ਨੰਦਾਵੇ ਸਤਨਾਮ ਸ੍ਰੀ ਵਾਹਿਗੁਰੂ ਆਇਬ ਜੀ ਸੋਰਠ ਮਹਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੇ ਭਈ ਪਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸੋ ਸਿੱਖ ਹੈ ਪਾਏ ਜਿਸ ਜੋਤੀ ਜੋਤ ਮਿਲਾਏ ਸਤ ਗੁਰ ਮਿਲਿਆ ਉਲਟੇ ਭਏ ਭਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸਿੱਖ ਹੈ ਪਾਏ ਜਿਸ ਜੋਤੀ ਜੋਤ ਮਿਲਾਏ ਮਨਾਰੇ ਹਰ ਹਰ ਸੇਤੀ ਲਿਵ ਲਾਏ ਮਨ ਹਰ ਜਪ ਮੀਠਾ ਲਗ ਪਾਏ ਗੋਰਮਖ ਪਾਏ ਹਰ ਥਾਈ ਰਹਾ ਦੇਨ ਗੋਰ ਪ੍ਰੀਤ ਨਾ ਉਪਜ ਪਾਏ ਮਨਮੁਖ ਦੂਜ ਪਾਏ ਉਹ ਕੁੱਟ ਹੈ ਮਨਮੋਖ ਕਰਮ ਕਰਹਿ ਪਾਈ ਪੱਲ ਕਿਸ਼ੂਨਾ ਪਾਈ ਗੋਰੇ ਮੇਲੇ ਨਾਮ ਮਨ ਰਵੇ ਆ ਪਾਈ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵਪਾਏ ਗੁਰ ਕਾਹਿ ਤੋ ਅਪਾਰ ਆਇ ਸੋ ਪਰਵਾਣ ਹ ਪਾਈ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਆ ਪਾਈ ਗੁਰ ਸ਼ਬਦੀ ਮੇਲਾ आया सो है पाए जे गुर सेवा चित लाए नानक नाम हर पाई पाई ਗੁਰ ਸਬਦੀ ਮੇਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹਲਾ 3 ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ